ਫਰੀਦਕੋਟ ਦੇ ਪਿੰਡ ਸੁੱਖਣ ਵਾਲੇ ਵਿੱਚ ਇੱਕ ਕੁਲੈਹਣੀ ਔਰਤ ਨੇ ਆਪਣੇ ਪਤੀ ਨੂੰ ਆਸ਼ਕ ਨਾਲ ਮਿਲ ਕੇ ਮੌਤ ਦੇ ਘਾਟ ਉਤਾਰ ਦਿੱਤਾ। ਉਸ ਤੋਂ ਬਾਅਦ ਜਿਵੇਂ ਜਿਵੇਂ ਖਬਰ ਲੋਕਾਂ ਤੱਕ ਪਹੁੰਚੀ ਤਾਂ ਜਿਹਨੇ ਜਿਹਨੇ ਖਬਰ ਸੁਣੀ, ਹਰ ਇੱਕ ਦੀ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਕਿ ਕਿਵੇਂ ਇੱਕ ਪਵਿੱਤਰ ਰਿਸ਼ਤਾ ਜਿਹੜਾ ਪਤੀ ਪਤਨੀ ਦਾ ਹੁੰਦਾ, ਉਸ ਨੂੰ ਇਸ ਘਟੀਆ ਕਰਤੂਤ ਕਰਨ ਵਾਲੀ ਔਰਤ ਨੇ ਦੂਸ਼ਿਤ ਕਰ ਦਿੱਤਾ। ਪਤੀ ਨੂੰ ਪਰਮੇਸ਼ਰ ਦਾ ਦਰਜਾ ਦਿੱਤਾ ਜਾਂਦਾ ਤੇ ਆਪਣੇ ਪਰਮੇਸ਼ਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਆਸ਼ਕ ਦੇ ਨਾਲ ਰਲ ਕੇ, ਸਿਰਫ ਅਯਾਸ਼ੀ ਦੇ ਲਈ। ਤੇ ਹੁਣ ਜਿਹੜੀ ਕੁੜੀ ਨੇ, ਰੁਪਿੰਦਰ ਕੌਰ ਨੇ, ਜਿਹੜੀ ਕੈਨੇਡਾ ਤੋਂ ਡਿਪੋਰਟ ਹੋ ਕੇ ਭਾਰਤ ਆਈ ਸੀ, ਫਰੀਦਕੋਟ ਦੀ ਹੀ ਰਹਿਣ ਵਾਲੀ ਸੀ, ਉਸ ਬਾਰੇ ਬੜੇ ਵੱਡੇ ਖੁਲਾਸੇ ਸਾਹਮਣੇ ਆ ਰਹੇ ਆ। ਲੋਕ ਦੱਸ ਰਹੇ ਆ ਕਿ ਉਹ ਕਿਸ ਕਿਰਦਾਰ ਦੀ ਔਰਤ ਸੀ। ਪਹਿਲਾਂ ਇਹ ਭਾਰਤ ਆਉਂਦੀ ਆ, ਆਪਣੇ ਆਸ਼ਕ ਨਾਲ ਵਿਆਹ ਕਰਾਉਣ ਲਈ ਆਪਣੇ ਘਰਦਿਆਂ ਤੇ ਦਬਾਅ ਬਣਾਉਂਦੀ ਆ। ਘਰ ਦੇ ਉਸ ਥਾਂ ਤੇ ਬੱਲੂਆਣਾ ਪਿੰਡ ਦੇ ਵਿੱਚ ਹਰਕਮਲ ਜਿਹੜਾ ਇਸ ਦਾ ਆਸ਼ਕ ਆ, ਜਿਹੜਾ ਗੁਰਵਿੰਦਰ ਨੂੰ ਮੌਤ ਦੇ ਘਾਟ ਉਤਾਰਨ ਦੇ ਵਿੱਚ ਵੀ ਇਸ ਦਾ ਸਾਥੀ ਸੀ, ਹੁਣ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ। ਉਸ ਦੇ ਘਰ ਰਿਸ਼ਤਾ ਵੇਖਣ ਲਈ ਭੇਜਦੀ ਆ। ਘਰਦਿਆਂ ਅੱਗੇ ਅੜਦੀ ਆ ਕਿ ਮੈਂ ਉਸ ਦੇ ਨਾਲ ਵਿਆਹ ਕਰਾਉਣਾ, ਪਰ ਘਰ ਦੇ ਰਿਸ਼ਤਾ ਵੇਖ ਕੇ ਆਉਂਦੇ ਆ ਤੇ ਉਹ ਜਿਵੇਂ ਹਰ ਇੱਕ ਮਾਂ-ਬਾਪ ਇਹ ਸੋਚਦਾ ਕਿ ਜੇਕਰ ਮੁੰਡੇ ਕੋਲ ਪ੍ਰਾਪਰਟੀ ਹੋਵੇ, ਜੇਕਰ ਮੁੰਡੇ ਕੋਲ ਜ਼ਮੀਨ ਜਾਇਦਾਦ ਹੋਵੇ ਤੇ ਉਸ ਦੀ ਧੀ ਸੁਖੀ ਰਹੂਗੀ। ਮਾਂ ਪਿਓ ਨੇ ਨਾਂਹ ਕਰ ਦਿੱਤੀ ਕਿ ਉਸਦੇ ਕੋਲ ਸਿਰਫ ਮਹਿਜ 1.5 ਕਿੱਲਾ ਜ਼ਮੀਨ ਆ, ਉੱਥੇ ਤੈਨੂੰ ਨਹੀਂ ਵਿਆਹੁਣਾ। ਤੇ ਫੇਰ ਇਹਨੂੰ ਤਿਆਰ ਕਰਦੇ ਆ ਸੁੱਖਣ ਵਾਲੇ ਗੁਰਵਿੰਦਰ ਸਿੰਘ ਦੇ ਨਾਲ ਵਿਆਹ ਲਈ। ਗੁਰਵਿੰਦਰ ਸਿੰਘ ਕੋਲ 25 ਕਿੱਲੇ ਜ਼ਮੀਨ ਸੀ, ਉਸ ਦੇ ਨਾਲ ਇਸ ਦਾ ਵਿਆਹ ਹੁੰਦਾ। ਪਰ ਇਹ ਭਾਵੇਂ ਵਿਆਹ ਨੂੰ 3 ਸਾਲ ਹੋ ਗਏ ਸੀ, ਪਰ ਇਹ ਆਪਣੇ ਪੁਰਾਣੇ ਆਸ਼ਕ ਨੂੰ ਨਹੀਂ ਭੁੱਲੀ, ਉਸ ਦੇ ਸੰਪਰਕ ਦੇ ਵਿੱਚ ਰਹੀ, ਉਸ ਦੇ ਨਾਲ ਗੱਲਬਾਤ ਕਰਦੀ ਰਹੀ, ਇੱਥੋਂ ਤੱਕ ਕਿ ਉਸ ਨੂੰ ਮਿਲਣ ਦੇ ਲਈ ਬੱਲੂਆਣਾ ਵੀ ਜਾਂਦੀ ਰਹੀ। ਫਰੀਦਕੋਟ ਦੇ ਬੁਟੀਕ ਖੋਲ੍ਹਿਆ ਹੋਇਆ ਸੀ, ਉਸ ਦਾ ਬਹਾਨਾ ਲਾ ਕੇ ਬਠਿੰਡੇ ਦੇ ਬੱਲੂਆਣਾ ਪਿੰਡ ਵਿੱਚ ਚਲੀ ਜਾਂਦੀ ਸੀ, ਫੇਰ ਵਾਪਸ ਆ ਜਾਂਦੀ ਸੀ। ਗੁਰਵਿੰਦਰ ਨੂੰ ਜਦੋਂ ਇਸ ਦੀ ਭਿਣਕ ਲੱਗੀ, ਉਹਨੇ ਆਪਣੀ ਭੈਣ ਮਨਵੀਰ ਕੌਰ ਨੂੰ ਇਸ ਬਾਰੇ ਦੱਸਿਆ। ਗੁਰਵਿੰਦਰ ਦਾ ਪਿਤਾ ਕੈਨੇਡਾ ਗਿਆ ਹੋਇਆ ਸੀ, ਉਹਨੇ 8 ਤਰੀਕ ਨੂੰ ਵਾਪਸ ਆਉਣਾ ਸੀ। ਜੇ ਵਾਪਸ ਉਹ ਆ ਜਾਂਦਾ, ਫੇਰ ਗੱਲ ਅੱਗੇ ਤੋਰਨੀ ਸੀ, ਪਰ ਇਹਨੇ ਮੌਕਾ ਵੇਖ ਕੇ ਆਪਣੇ ਪਤੀ ਨੂੰ ਮੌਤ ਦੇ ਘਾਟ ਉਤਾਰ।